ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸ਼ਬਦ ਹੈ ਜੀ ਭਗਤ ਰਾਮਾਨੰਦ ਜੀ ਦਾ, ਇਹਨਾਂ ਦਾ ਇੱਕੋ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਵਿੱਚ ਤੇ ਅੰਕ ਨੰਬਰ ਹੈ ਗਿਆਰਾਂ ਸੌ ਪਚਾਨਵੇਂ, ਇੱਕ ਇੱਕ ਨੌਂ ਪੰਜ। ਬਸੰਤ ਹਡੋਲ ਰਾਗ ਵਿੱਚ ਭਗਤ ਰਾਮਾਨੰਦ ਜੀ ਦਾ ਸ਼ਬਦ ਹੈ। ਉਹਦੇ ਵਿੱਚ ਸ਼ਬਦ ਵਿੱਚ ਗੁ- ਭਗਤ ਸਾਹਿਬ ਕਹਿ ਰਹੇ ਨੇ, ਕਤ ਜਾਈਏ ਰੇ ਘਰ ਲਾਗੋ ਰੰਗ, ਮੇਰਾ ਚਿੱਤ ਨਾ ਚਲੇ ਮਨ ਭਇਓ ਹੈ ਮਨ ਭਇਓ ਭੰਗ। ਰਹਾਉ। ਏਕ ਦਿਵਸ ਮਨ ਭਈ ਉਮੰਗ, ਖਸ ਚੰਦਨ ਚੋਆ ਬਹੁਤ ਸੁਗੰਧ। ਪੂਜਨ ਚਾਲੀ ਬ੍ਰਹਮ ਠਾਏ, ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹੇ। ਜਹ ਜਹਾਂ ਜਾਈਏ ਤਹ ਜਲ ਪਖਾਨ, ਤੂੰ ਪੂਰ ਰਹਿਓ ਹੈ ਸਭ ਸਮਾਨ। ਵੇਦ ਪੁਰਾਨ ਸਭ ਦੇਖੇ ਜੋਏ, ਊਹਾਂ ਤੋ ਜਾਈਏ ਜੋ ਇਹਾਂ ਨਾ ਹੋਏ। ਸਤਿਗੁਰ ਮੈਂ ਬਲਿਹਾਰੀ ਤੋਰ, ਜਿਨ ਸਗਲ ਬਿਕਲ ਭ੍ਰਮ ਕਾਟੇ ਮੋਰ। ਰਾਮਾਨੰਦ ਸੁਆਮੀ ਰਮਤ ਬ੍ਰਹਮ, ਗੁਰ ਕਾ ਸ਼ਬਦ ਕਾਟੇ ਕੋਟ ਕਰਮ। ਦੇਖੋ, ਰਾਮਾਨੰਦ ਜੀ ਦਾ ਨਾ ਇੱਕੋ ਹੀ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਵਿੱਚ। ਦੇਖੋ, ਇਹਦੇ ਵਿੱਚ ਭਗਤ ਸਾਹਿਬ ਨੇ ਕਿੰਨਾ ਕੁਝ ਕਲੀਅਰ ਕਰਤਾ ਸਾਨੂੰ। ਕੀ ਕਹਿੰਦੇ ਨੇ, ਦੇਖੋ, ਤਿੰਨ ਪਦਿਆਂ ਦਾ ਸ਼ਬਦ ਹੈ ਤੇ ਤਿੰਨ ਪਦਿਆਂ ਵਿੱਚ ਹੀ ਉਹਨਾਂ ਨੇ ਕਿੰਨਾ ਕੁਝ ਕਲੀਅਰ ਕਰਤਾ ਵੀ ਮੈਂ ਪੂਜਾ ਕਰਨ ਬਾਹਰ ਚੱਲਿਆ ਸੀਗਾ, ਮੈਂ ਸੋਚਿਆ ਤੀਰਥਾਂ ਤੇ ਗੁਰੂ ਪਰਮਾਤਮਾ ਰਹਿੰਦਾ, ਤੇ ਮੇਰੇ ਮਨ ਵਿੱਚ ਇੱਕ ਦਿਨ ਤਾਂਘ ਉੱਠੀ ਕਿ ਵੀ ਮੈਂ ਰੱਬ ਨੂੰ ਮਿਲਣਾ ਵੈ। ਤੇ ਫਿਰ ਮੈਨੂੰ ਪਤਾ ਲੱਗਿਆ ਕਿ ਜਿਹੜੇ ਮੈਂ ਪਰਮਾਤਮਾ ਨੂੰ, ਬ੍ਰਹਮ ਨੂੰ ਮਤਲਬ ਕਿ ਮਿਲਣਾ ਚਾਹੁੰਦਾ ਵਾਂ, ਉਹ ਤੇ ਮੇਰੇ ਅੰਦਰ ਹੀ ਹੈ। ਫਿਰ ਮੇਰੇ ਘਟ ਹੀ ਅੰਦਰ ਮੇਰੇ ਅੰਤਰ ਆਤਮੇ ਹੀ ਪੂਜਾ ਹੋਣ ਲੱਗ ਗਈ, ਕਿਉਂਕਿ ਮੈਂ ਉਹਨੂੰ ਅਹਿਸਾਸ, ਉਹਨੂੰ ਰਿਅਲਾਈਜ਼ ਕੀਤਾ, ਉਹਨੂੰ ਅਨੁਭਵ ਕੀਤਾ। ਅਸੀਂ ਪਹਿਲਾਂ ਵੀ ਬੇਨਤੀ ਕਰ ਚੁੱਕੇ ਹਾਂ ਕਿ ਰੱਬ ਕੋਈ ਸਾਨੂੰ ਸਰੀਰ ਤਾਂ ਹੈ ਨਹੀਂ ਗਾ ਜਿਹੜਾ ਅਸੀਂ ਕਰਦੇ ਹਾਂ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਮੇ ਹੋਏ ਪ੍ਰਭ ਮੇਰਾ। ਸਰੀਰ ਸਰੀਰਕ ਤੌਰ 'ਤੇ ਤਾਂ ਕਿਸੇ ਦਾ ਦਰਸ਼ਨ ਕਰਨਾ ਨਹੀਂ ਗਾ। ਗੁਰੂ ਦਸਵੇਂ ਪਾਤਸ਼ਾਹ ਨੇ ਸਰੀਰਕ ਸ਼ਖਸੀ ਪੂਜਾ ਗੁਰੂ ਸਾਹਿਬ ਨੇ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਸ਼ਬਦ ਗ੍ਰੰਥ ਨੂੰ ਹੀ, ਮਤਲਬ ਕਿ ਸ਼ਬਦ ਗੁਰੂ ਗਿਆਨ ਗੁਰੂ ਨੂੰ ਹੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਸਾਨੂੰ ਗੁਰੂ ਸਾਹਿਬ ਨੇ ਲਾਇਆ। ਉਹ ਤੇ ਦੇਖੋ ਪਹਿਲੇ ਜਾਮੇ 'ਚ ਹੀ ਗੁਰੂ ਸਾਹਿਬ ਨੇ ਕਹਿ ਤਾ ਸ਼ਬਦ ਗੁਰੂ ਸੁਰਤ ਤੁਨ ਚੇਲਾ, ਵੀ ਪਹਿਲੇ ਜਾਮੇ ਹੀ ਸੀ ਸ਼ਬਦ ਦੀ ਗੱਲ ਸ਼ੁਰੂ ਹੋ ਗਈ ਸੀ ਗੁਰੂ ਨਾਨਕ ਪਾਤਸ਼ਾਹ ਤੋਂ। ਹੁਣ ਤੁਸੀਂ ਦੇਖੋ ਇਹਦੇ ਵਿੱਚ ਵੀ ਭਗਤ ਭਗਤ ਸਾਹਿਬ ਕਹਿੰਦੇ ਨੇ ਵੀ ਰਹਾਉ ਵਾਲੀ ਪੰਕਤੀ ਹੈ, ਮੇਰਾ ਚਿੱਤ ਨਾ ਚਲੇ ਮਨ ਭਇਓ ਪੰਗ। ਕਹਿੰਦੇ ਨੇ ਕਤ ਜਾਈਏ ਰੇ ਕਰ ਲਾਗੋ ਰੰਗ, ਹੇ ਭਾਈ ਮੈਂ ਹੋਰ ਕਿੱਥੇ ਜਾਵਾਂ, ਮੈਂ ਤੇ ਹਿਰਦੇ ਘਰ ਵਿੱਚ ਹੀ ਮੌਜ ਬਣ ਗਈ ਹੈ। ਮੈਂ ਤੇ ਹਿਰਦੇ ਘਰ ਘਰ ਨੂੰ ਹੀ ਜਦੋਂ ਖੋਜਿਆ ਤੇ ਮੇਰੇ ਅੰਦਰ ਇੱਕ ਉਲਾਸ, ਇੱਕ ਖੁਸ਼ੀ, ਇੱਕ ਖੇੜਾ ਬਣ ਗਿਆ। ਕਿਉਂਕਿ ਕਤ ਜਾਈਏ ਰੇ ਕਰ ਲਾਗੋ, ਮੇਰੇ ਤੇ ਅੰਦਰ ਹੀ ਰੰਗ ਲੱਗ ਗਿਆ। ਦੇਖੋ ਬਾਣੀ ਅਸੀਂ ਪਹਿਲਾਂ ਵੀ ਬੇਨਤੀ ਕਰਦੇ, ਬਾਣੀ ਇੰਨੀ ਸੌਖੀ ਹੈ, ਥੋੜ੍ਹੀ ਜਿਹੀ ਸਾਨੂੰ ਨਾ ਅਸੀਂ ਕੋਸ਼ਿਸ਼ ਕਰਾਂਗੇ ਨਾ ਤੇ ਸਾਨੂੰ ਸਾਰਾ ਕੁਝ ਸਮਝ ਸਮਝ ਆਏਗਾ। ਅਗਲੀ ਪੰਕਤੀ 'ਚ ਕਹਿੰਦੇ ਨੇ ਦੇਖੋ ਮੈਂ ਕਿੱਥੇ ਜਾਈਏ ਕਿ ਕਿ ਮੈਂ ਤੇ ਹਿਰਦੇ ਰੂਪੀ ਘਰ ਵਿੱਚ ਹੀ ਮੌਜ ਬਣ ਗਈ ਹੈ, ਕਿਉਂਕਿ ਜਦੋਂ ਮੈਂ ਆਪਣੀ ਖੋਜ ਸ਼ੁਰੂ ਕੀਤੀ। ਫਿਰ ਮੇਰੇ ਅਗਲੀ ਪੰਕਤੀ 'ਚ ਕਹਿ ਰਹੇ ਨੇ ਮੇਰਾ ਚਿੱਤ ਨਾ ਚਲੇ ਮਨ ਪਿਓ ਪੰਗ ਰਹਾਉ। ਇਹ ਰਹਾਉ ਵਾਲੀ ਪੰਕਤੀ ਹੈ। ਹੁਣ ਮੇਰਾ ਮਨ ਮੇਰਾ ਮਨ ਹੁਣ ਡੋਲਦਾ ਨਹੀਂ, ਕਿਉਂਕਿ ਇਹ ਥਿਰ ਹੋ ਗਿਆ ਹੈ, ਹੁਣ ਟਿਕ ਗਿਆ ਹੈ। ਕਿੱਥੇ ਟਿਕ ਗਿਆ? ਅੰਤਰਾਤਮੇ ਟਿਕ ਗਿਆ। ਕਿੱਥੋਂ ਪਤਾ ਲੱਗਿਆ? ਗੁਰੂ ਦੇ ਸ਼ਬਦ ਦੁਆਰਾ। ਕਿੱਥੋਂ ਪਤਾ ਲੱਗਿਆ? ਗਿਆਨ ਦੇ ਦੁਆਰਾ। ਕਿੱਥੋਂ ਕਿਵੇਂ ਸਮਝ ਆਈ? ਆਪਣੀ ਖੋਜ ਕੀਤੀ। ਹੁਣ ਤੁਸੀਂ ਦੇਖੋ ਜਿੰਨਾ ਵੀ ਪਸਾਰਾ ਮਤਲਬ ਕਿ ਧਰਮ ਦੇ ਨਾਂ 'ਤੇ ਹੋ ਰਿਹਾ ਵਾ, ਇਹ ਸਾਰਾ ਮਤਲਬ ਕਿ ਕਰਮ ਕਾਂਡ ਜ਼ਿਆਦਾ ਹੋ ਰਿਹਾ ਵਾ। ਇਹਦੇ ਵਿੱਚ ਤੁਸੀਂ ਦੇਖੋ, ਹੁਣ ਤੁਸੀਂ ਦੇਖੋ ਪਿੱਛੇ ਜੇ ਬਾਬਾ ਦੀਪ ਸਿੰਘ ਜੀ ਦਾ ਮਤਲਬ ਕਿ ਉਹ ਮਨਾਇਆ, ਜਨਮ ਦਿਹਾੜਾ ਮਨਾਇਆ, ਅਤੇ ਉਹਦੇ ਵਿੱਚ ਤੁਸੀਂ ਦੇਖੋ ਦੇਗ ਦੇਗ ਵਹਾਣੇ ਵਾਲੇ, ਤੇਗ ਖਾ ਦੇਗ ਖਾਣ ਵਾਲੇ, ਤੇਗ ਵਹਾਣ ਵਾਲੇ। ਹੁਣ ਤੁਸੀਂ ਦੇਖੋ ਅਸੀਂ ਕੇਕਾਂ ਤੱਕ ਆ ਗਏ ਵੀ ਕੇਕ ਕੇਕ ਕੱਟਣਾ, ਉਹਨਾਂ ਦਾ ਸੈਲੀਬ੍ਰੇਸ਼ਨਸ ਕਰਨਾ, ਉਹਨਾਂ ਦਾ ਐਵੇਂ ਕਰਨਾ, ਕਿਤੇ ਵੀ ਨਹੀਂ ਲਿਖਿਆ। ਅਸੀਂ ਫਿਰ ਅਸੀਂ ਕਹਿੰਦੇ ਹਾਂ ਵੀ ਜਿਹੜੇ ਸਿੱਖ ਹੈ ਉਹ ਕ੍ਰਿਸ਼ਨ ਹੈ, ਮਤਲਬ ਕਿ ਕ੍ਰਿਸਚਨ ਬਣ ਰਿਹਾ, ਫਿਰ ਤਾਂ ਫਿਰ ਤਾਂ ਇਹਨੂੰ ਇਹ ਗੱਲ ਕਹਿਣੇ ਦੀ ਲੋੜ ਹੀ ਨਹੀਂ, ਕਿਉਂਕਿ ਅਸੀਂ ਤਾਂ ਆਪ ਉਹਨਾਂ ਚੀਜ਼ਾਂ ਵਿੱਚ ਉਲਝੇ ਫੁਲਝੇ ਪਏ ਹੋਏ। ਇਹ ਸਾਰਾ ਬਾਹਰ ਦਾ ਜਿੰਨਾ ਵੀ ਅਸੀਂ ਪਖੰਡ ਕਰ ਰਹੇ ਹਾਂ, ਤੁਸੀਂ ਦੇਖੋ ਉਹ ਉਸ ਪੈਸੇ ਨਾਲ ਅਸੀਂ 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 ਇਹਨੂੰ ਧਰਮ ਕਰਮ ਸਮਝ ਲਿੱਤਾ ਕਿ ਕੇਕ ਬਣਾ ਲਿਆ, ਇੰਨੇ ਸਟਾਲ ਲਗਾ ਲਏ, ਇੰਨੇ ਲੰਗਰ ਲਗਾ ਲਏ, ਇਹ ਵੰਡਤਾ, ਉਹ ਵੰਡਤਾ। ਤੁਸੀਂ ਦੇਖੋ ਕਈ ਐਸੇ ਬੱਚੇ ਆ ਸਾਡੇ ਜਿਹੜੇ ਪੜ੍ਹਨ ਪੜ੍ਹਨ ਤੋਂ ਮਤਲਬ ਕਿ ਉਹਨਾਂ ਦੀ ਪੜ੍ਹਾਈ ਜੋਗੀ ਉਹਨਾਂ ਕੋਲੋਂ ਫੀਸਾਂ ਨਹੀਂ, ਉਹਨਾਂ ਕੋਲੋਂ ਬੁੱਕਸ ਨਹੀਂ। ਕਈ ਐਸੇ ਹੁੰਦੇ ਨੇ ਜਿਨ੍ਹਾਂ ਕੋਲੋਂ ਦਵਾਈ ਲੈਣ ਜੋਗੇ ਪੈਸੇ ਨਹੀਂ ਹੁੰਦੇ, ਔਰ ਉਹ ਅਸੀਂ ਘਰੋਂ ਤੋਂ ਸ਼ੁਰੂ ਕਰ ਸਕਦੇ ਹਾਂ। ਸਾਡੇ ਘਰ ਕੋਈ ਵਿਚਾਰਾ ਸਵੇਰੇ ਸਾਡਾ ਮਤਲਬ ਕਿ ਗਾਰਬੇਜ ਲੈਣ ਆਉਂਦਾ, ਸਾਡਾ ਵੀਰ, ਸਾਡੀ ਭੈਣ, ਕੋਈ ਸਾਡੇ ਘਰ ਭਾਂਡੇ ਮਾਂਜਣੇ ਵਾਲੇ ਆਉਂਦੇ, ਸਾਡੀ ਭੈਣ, ਸਾਡਾ ਭੈਣ, ਕਿਉਂਕਿ ਗੁਰੂ ਸਾਹਿਬ ਨੇ ਤਾਂ ਸਾਨੂੰ ਏਕ ਪਿਤਾ ਏਕ ਕੇ ਹਮ ਬਾਰਿਕ ਦੀ ਗੱਲ ਗੁਰੂ ਸਾਹਿਬ ਨੇ ਸਾਨੂੰ ਕੀਤੀ ਹੈ ਨਾ, ਸਭ ਮੇ ਜੋਤ ਜੋਤ ਹੈ ਸੋਈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ। ਅਸੀਂ ਇੱਕ ਦੂਸਰੇ ਦਾ ਸਹਿਯੋਗ ਕਰਨਾ ਇੱਕ, ਪਰ ਲੇਕਿਨ ਅਸੀਂ ਲੰਗਰ ਲਗਾ ਕੇ, ਉੱਪਰਲੇ ਨਗਰ ਕੀਰਤਨ ਕੱਢ ਕੇ, ਪ੍ਰਭਾਤ ਦੀਆਂ ਫੇਰੀਆਂ ਕਰਕੇ ਅਸੀਂ ਸਮਝਦੇ ਅਸੀਂ ਧਰਮ ਦਾ ਕੰਮ ਕਰ ਲਿੱਤਾ। ਅਸੀਂ ਗੁਰੂ ਸਾਹਿਬ ਦਾ ਸ਼ਬਦ ਤਾਂ ਸੁਣਿਆ ਹੀ ਨਹੀਂ। ਜੇ ਗੁਰੂ ਸਾਹਿਬ ਦਾ ਸ਼ਬਦ ਸੁਣਿਆ ਹੁੰਦਾ ਤੇ ਐਸੇ ਧਰਤੀ ਨੂੰ ਹੀ ਅਸੀਂ ਸਵਰਗ ਬਣਾਉਣਾ ਸੀ। ਫਿਰ ਸਾਡੀ ਇੱਛਾ ਨਹੀਂ ਹੋਣੀ ਸੀ ਕਿ ਸਾਡੀ ਕੋਈ ਮੇਰੀ ਕੋਈ ਅਰਦਾਸ ਕਰੇਗਾ ਕਿ ਮਰਨੇ ਤੋਂ ਬਾਅਦ ਮੈਨੂੰ ਸਵਰਗ ਮਿਲੇਗਾ, ਮਰਨੇ ਤੋਂ ਬਾਅਦ ਮੈਂ ਗੁਰੂ ਦੇ ਚਰਨਾਂ ਵਿੱਚ ਮੇਰਾ ਨਿਵਾਸ ਹੋਏਗਾ।
ਫਿਰ ਅੱਗੇ ਅਗਲੀ ਪੰਕਤੀ ਵਿੱਚ ਕਹਿੰਦੇ ਨੇ, ਏਕ ਦਿਵਸ ਮਨ ਭਈ ਉਮੰਗ, ਕਸ ਚੰਦਨ ਚੋਵਾਂ ਬਹੁਤ ਸੁਗੰਧ। ਇੱਕ ਦਿਨ ਮੇਰੇ ਮਨ ਵਿੱਚ ਤਾਂਘ ਪੈਦਾ ਹੋਈ ਕਿ ਵੀ ਮੈਂ ਵੀ ਨਾ ਆਰਤੀ ਕਰਾਂ, ਪੂਜਾ ਕਰਾਂ। ਮੇਰੇ ਮਨ ਵਿੱਚ ਇੱਕ ਦਿਨ ਇਹ ਤਾਂਘ ਪੈਦਾ ਹੋਈ ਵੀ ਜਿਵੇਂ ਉਹ ਨਾ ਬ੍ਰਾਹਮਣ ਪਰਿਵਾਰ ਤੋਂ ਸੀਗੇ ਭਗਤ ਰਾਮਾਨੰਦ ਜੀ। ਦੇਖੋ ਜਿਹੜੀ ਪਰਵਰਿਸ਼ ਜਦੋਂ ਬੱਚਾ ਜਿਵੇਂ ਹੁੰਦਾ ਨਾ, ਉਹਨਾਂ ਨੂੰ ਮਤਲਬ ਕਿ ਜਿਵੇਂ ਹੁਣ ਸਾਡੇ ਘਰ ਬੱਚਾ ਹੋਏਗਾ, ਉਹ ਸਾਡੇ ਘਰ ਬੱਚਾ ਹੋਏਗਾ ਸਿੱਖੀ ਉਹਦੇ ਵਿੱਚ ਉਹਦੇ ਵਿੱਚ ਬਦੋ ਵਧੀਆ ਚੀਜ਼ਾਂ ਆ ਜਾਂਦੀਆਂ ਕਿ ਸਵੇਰੇ ਉੱਠ ਕੇ ਪਾਠ ਕਰਨਾ, ਤੇ ਉਹਨਾਂ ਨੇ ਜੋ ਕੁਛ ਦੇਖਿਆ ਹੋਏਗਾ ਤੇ ਉਹਨਾਂ ਨੇ ਉਹ ਕੀਤਾ। ਉਹ ਐਗਜ਼ਾਮਪਲ ਦੇ ਕੇ ਭਗਤ ਰਾਮਾਨੰਦ ਜੀ ਨੇ ਪਰ ਸਾਨੂੰ ਗੁਰਮਤਿ ਸਮਝਾਈ ਹੈ। ਅਸੀਂ ਐ ਨਹੀਂ ਕਿ ਵੀ ਉਹ ਉਹਨਾਂ ਨੇ ਮਤਲਬ ਕਿ ਪੂਜਾ ਦੀ ਗੱਲ ਕੀਤੀ ਹੈ ਤੇ ਉਹਨਾਂ ਨੇ ਪੂਜਾ ਦੱਸੀ ਕਿ ਪੂਜਾ ਕਰਨੀ ਕਿਵੇਂ ਹੈ, ਕਿੱਥੇ ਪੂਜਾ ਹੋ ਰਹੀ ਹੈ, ਤੇਰੇ ਅੰਤਰ ਆਤਮੇ ਪੂਜਾ ਹੋ ਰਹੀ ਹੈ, ਕਿਉਂਕਿ ਖੋਜ ਅੰਤਰ ਦੀ ਸੀਗੀ, ਕਿਉਂਕਿ ਅੰਦਰ ਦੀ ਖੋਜ ਕਰਕੇ ਅੰਦਰ ਹੀ ਰੱਬ ਮਿਲ ਗਿਆ ਉਹਨਾਂ ਨੂੰ। ਫਿਰ ਕਹਿੰਦੇ ਨੇ ਕਸ ਚੰਦਨ ਚੋਹਾਂ ਬਹੁਤ ਸੁਗੰਧ, ਮੈਂ ਚੰਦਨ ਘਸਾ ਕੇ ਅਤਰ ਤੇ ਹੋਰ ਕਈ ਸੁਗੰਧੀਆਂ ਲੈ ਲਈਆਂ। ਫਿਰ ਕਹਿੰਦੇ ਨੇ ਪੂਜਨ ਚਾਲੀ ਬ੍ਰਹਮ ਠਾਏ, ਕਹਿੰਦੇ ਮੈਂ ਮੰਦਰ ਵਿੱਚ ਪੂਜਾ ਕਰਨ ਲਈ ਤੁਰ ਪਈ, ਤੁਰ ਪਿਆ। ਫਿਰ ਅੱਗੋਂ ਦੇਖੋ ਤੁਸੀਂ ਉਹ ਪੰਕਤੀ 'ਚ ਗੁਰਮਤਿ ਸਮਝਾਈ ਉਹਨਾਂ ਨੇ, ਕਹਿੰਦੇ ਸੋ ਬ੍ਰਹਮ ਬਤਾਇਓ ਗੁਰ ਮਨੇ ਮਾਹੇ। ਦੇਖੋ ਵੀ ਜਦੋਂ ਮੈਂ ਤਾਂ ਬਾਹਰਲੇ ਰਿਚੁਅਲਸ ਕਰਦੇ ਰਹੇ, ਬਾਹਰ ਦੀ ਪੂਜਾ ਦੀ ਸਮੱਗਰੀ ਇਕੱਠੀ ਕੀਤੀ, ਚੰਦਨ ਇਕੱਠਾ ਕੀਤਾ, ਕੇਸਰ ਇਕੱਠਾ ਕੀਤਾ, ਅਤਰ ਇਕੱਠੇ ਕੀਤਾ, ਸਾਰਾ ਕੁਝ ਇਕੱਠਾ ਕੀਤਾ, ਪਰ ਮੈਨੂੰ ਕਿਵੇਂ ਪਤਾ ਲੱਗਿਆ ਕਿ ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹੇ, ਮਨ ਹੀ ਮਾਹੇ। ਕਹਿੰਦੇ ਪਰ ਹੁਣ ਮੈਨੂੰ ਉਹ ਪਰਮਾਤਮਾ ਜਿਸ ਨੂੰ ਮੈਂ ਮੰਦਰ ਵਿੱਚ ਰਹਿੰਦਾ ਸਮਝਦਾ ਸੀਗਾ ਤੇ ਮੇਰੇ ਗੁਰੂ ਨੇ ਮੇਰੇ ਮਨ ਵਿੱਚ ਹੀ ਵਸਦਾ ਵਿਖਾ ਦਿੱਤਾ ਹੈ। ਇੱਕ ਸ਼ਬਦ ਨਾ ਅਸੀਂ ਹੋਰ ਪੜ੍ਹਦੇ ਹਾਂ ਭਗਤ ਨਾਮਦੇਵ ਜੀ ਦਾ, ਕਹਿੰਦੇ ਹਿੰਦੂ ਪੂਜੇ ਦੇਹੁਰਾ ਮੁਸਲਮਾਨ ਮਸੀਤ, ਨਾਮੇ ਸੋਈ ਸੇਵਿਆ ਜਹ ਦੋਰਾ ਜਹ ਦੇਹੁਰਾ ਨਾ ਮਸੀਤ। ਕਹਿੰਦੇ ਹਿੰਦੂ ਵੀਰ ਨਾ ਪਰਮਾਤਮਾ ਨੂੰ ਨਾ ਮੰਦਰ ਵਿੱਚ ਹੀ ਸਮਝਦੇ ਨੇ ਤੇ ਮੁਸਲਮਾਨ ਵੀਰ ਮਸੀਤ ਵਿੱਚ ਹੀ ਸਮਝਦੇ ਨੇ। ਦੇਖੋ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਮੱਕਾ ਗਏ, ਹੈ ਨਾ, ਅਸੀਂ ਆਮ ਤੌਰ 'ਤੇ ਇਹ ਸਾਖੀ ਸੁਣੀ ਹੋਈ ਹੈ ਕਿ ਵੀ ਕਾਜੀ ਗੁਰੂ ਸਾਹਿਬ ਉਹ ਮੱਕੇ ਦੇ ਸਾਹਮਣੇ ਮਤਲਬ ਕਿ ਆਰਾਮ ਕਰ ਰਹੇ ਸੀਗੇ ਤੇ ਗੁਰੂ ਸਾਹਿਬ ਦੇ ਚਰਨ ਉੱਧਰ ਸੀਗੇ ਤੇ ਕਾਜੀ ਨੇ ਕਿਹਾ ਵੀ ਤੁਸੀਂ ਗਲਤ ਕੀਤਾ ਕਿ ਇੱਧਰ ਮੱਕਾ ਵਾ, ਤੇ ਗੁਰੂ ਸਾਹਿਬ ਕਹਿੰਦੇ ਤੂੰ ਮੇਰੀ ਲੱਤਾਂ ਉੱਧਰ ਕਰ ਦੇ, ਸਾਖੀ ਦੇ ਮੁਤਾਬਿਕ ਕਿ ਵੀ ਤੂੰ ਮੇਰੀ ਲੱਤਾਂ ਉੱਧਰ ਕਰ ਦੇ ਕਿ ਜਿੱਧਰ ਖੁਦਾ ਤੇਰਾ ਨਹੀਂ ਹੈ। ਵੀ ਜੇ ਤੂੰ ਖੁਦਾ ਨੂੰ ਸਿਰਫ ਮੱਕੇ ਤੱਕ ਹੀ ਸੀਮਤ ਰੱਖਦਾ ਹੈ, ਜੇ ਖੁਦਾ ਨੂੰ ਤੂੰ ਸਿਰਫ ਚਾਰ ਦੀਵਾਰੀ ਦੇ ਅੰਦਰ ਹੀ ਸੀਮਤ ਸਮਝਦਾ ਹੈ, ਤਾਂ ਤੂੰ ਮੇਰੀ ਲੱਤਾਂ ਉੱਧਰ ਕਰ ਦੇ। ਕਹਾਣੀ ਸਾਖੀ ਦੇ ਮੁਤਾਬਿਕ ਤੇ ਕਾਜੀ ਨੂੰ ਹਰ ਪਾਸੇ ਖੁਦਾ ਨਜ਼ਰ ਆਇਆ, ਠੀਕ ਹੈ। ਉੱਥੇ ਤੁਸੀਂ ਦੇਖੋ ਇਹਦਾ ਮਤਲਬ ਹੈ ਵੇ ਕਿ ਗੁਰੂ ਸਾਹਿਬ ਨੇ ਉਹਦੇ ਮਨ ਨੂੰ ਬਦਲ ਦਿੱਤਾ। ਕਿਹਦੇ ਵਾਸਤੇ? ਗਿਆਨ ਦੇ ਦੁਆਰਾ। ਕਾਜੀ ਨੂੰ ਇਹ ਗਿਆਨ ਦਿੱਤਾ ਕਿ ਜਿਹੜੇ ਤੂੰ ਅੱਲਾ ਨੂੰ ਯਾਦ ਕਰਦਾ ਜਾਂ ਜਿਨ੍ਹਾਂ ਨੂੰ ਤੁਸੀਂ ਆਪਣਾ ਰਹਿਬਰ ਸਮਝਦੇ ਹੋ, ਉਹ ਅੱਲਾ ਤੇ ਹਰ ਜਗ੍ਹਾ ਤੇ।
ਅਸੀਂ ਜਿੰਨੀਆਂ ਵੀ ਸਾਖੀਆਂ ਸੁਣਦੇ ਹਾਂ ਜਾਂ ਪੜ੍ਹਦੇ ਹਾਂ, ਉਹਨਾਂ ਦੇ ਪਿੱਛੇ ਲੌਜਿਕ ਸਿਰਫ ਤੇ ਸਿਰਫ ਗੁਰਮਤਿ ਹੈ। ਹੁਣ ਅਸੀਂ ਕਹਿੰਦੇ ਨਾ ਰਿੱਠੇ ਬੇ ਮਿੱਠੇ ਕਰਤੇ ਗੁਰੂ ਸਾਹਿਬ ਨੇ ਨਿਗਾਹ ਮਾਰੀ, ਹੈ ਨਾ, ਅਸੀਂ ਆਮ ਤੌਰ 'ਤੇ ਇਹ ਸਾਖੀ ਸੁਣੀ ਹੈ। ਗੁਰੂ ਸਾਹਿਬ ਨੇ ਰਿੱਠੇ ਰਿੱਠਿਆਂ ਨੂੰ ਤੇ ਸਮਝ ਆ ਗਈ ਵੀ ਇਹ ਗੁਰੂ ਹੈ, ਰਿੱਠੇ ਤੇ ਮਿੱਠੇ ਹੋ ਗਏ, ਪਰ ਮੇਰਾ ਮਨ ਗੁਰੂ ਦੀ ਬਾਣੀ ਰੋਜ਼ ਪੜ੍ਹ ਕੇ ਹਾਲੇ ਤੱਕ ਮਿੱਠਾ ਨਹੀਂ ਹੋਇਆ। ਮੇਰੇ ਮਨ ਵਿੱਚ ਉਹੀਓ ਕੁੜੱਤਣ ਹੈ, ਮੇਰੇ ਮਨ ਵਿੱਚ ਉਹੀਓ ਵੈਰ ਵਿਰੋਧ ਹੈ, ਮੇਰੇ ਮਨ ਵਿੱਚ ਉਹੀਓ ਸੰਸੇ ਨੇ, ਮੇਰੇ ਮਨ ਵਿੱਚ ਉਹ ਪੁਰਾਣੀ ਪੰਦਰਾਂ ਸਾਲ ਪੁਰਾਣੀ ਗੱਲ ਵੀ ਆਪਣੀ ਦਰਾਣੀ ਜਠਾਣੀ ਨਨਾਣਾ ਭਰਜਾਈਆਂ ਮਾਸੀਆਂ ਰਿਸ਼ਤੇਦਾਰਾਂ 'ਚ ਹੋਈਆਂ, ਮੈਂ ਉਹ ਗੱਲ ਨਹੀਂ ਅੰਦਰੋਂ ਕੱਢੀ। ਅੱਛਾ, ਰੀਠਿਆਂ ਨੂੰ ਪਤਾ ਲੱਗ ਗਿਆ ਸੀਗਾ ਵੀ ਇਹ ਗੁਰੂ ਹੈ, ਪਰ ਮੈਨੂੰ ਤੇ ਹਾਲੇ ਤੱਕ ਅਹਿਸਾਸ ਨਹੀਂ ਹੋਇਆ ਕਿ ਮੇਰਾ ਗੁਰੂ ਹੈ, ਤੇ ਉਹ ਮੈਨੂੰ ਮਿੱਠ ਬੋਲੜਾ ਜੀ ਕਹਿਣੇ ਦਾ ਸੰਦੇਸ਼ ਦਿੰਦਾ। ਕਹਿੰਦੇ ਵਲੀ ਗੰਧਾਰੀ ਨੇ ਗੁਰੂ ਸਾਹਿਬ ਦੇ ਅੱਗੇ ਪੱਥਰ ਸੱਟਿਆ ਤੇ ਗੁਰੂ ਸਾਹਿਬ ਨੇ ਪੰਜਾ ਲਾਤਾ। ਪੰਜਾ ਉਹਨਾਂ ਨੇ ਉਹਦੇ ਮਨ ਤੇ ਲਾਇਆ ਸੀਗਾ ਤੇ ਉਹਨਾਂ ਦਾ ਮਨ ਮੋਮ ਬਣ ਗਿਆ ਸੀਗਾ। ਬਲਕਿ ਸਾਨੂੰ ਜੇ ਅਸੀਂ ਸਾਖੀਆਂ ਵੀ ਸੁਣਦੇ ਹਾਂ ਨਾ, ਸਾਖੀ ਉਹ ਪ੍ਰਮਾਣ ਹੈ ਜਿਹੜੀ ਗੁਰਮਤਿ ਦੇ ਅਨੁਸਾਰ ਹੈ। ਉਹ ਉਹ ਨਹੀਂ ਕਿ ਗੁਰੂ ਸਾਹਿਬ ਦੇ ਬਾਰੇ ਜਿਹੜਾ ਸਾਨੂੰ ਕੂੜ ਪ੍ਰਚਾਰ ਕਈ ਵਾਰ ਸਾਨੂੰ ਐਸੀਆਂ ਐਸੀਆਂ ਗੱਲਾਂ ਸਾਨੂੰ ਸੁਣਾ ਜਾਂਦੇ ਨੇ ਜਿਨ੍ਹਾਂ ਦਾ ਗੁਰਬਾਣੀ ਨਾਲ ਕਿਤੇ ਦੂਰ ਦੂਰ ਨੇ, ਕਿਤੇ ਵੀ ਕੋਈ ਗੁਰਬਾਣੀ ਨਾਲ ਉਹਨਾਂ ਦਾ ਕੋਈ ਵਾਸਤਾ ਹੀ ਨਹੀਂ ਹੁੰਦਾ। ਸੋ ਗੱਲ ਹੈ ਕਿ ਜਿਹੜਾ ਸਾਨੂੰ ਇਤਿਹਾਸ ਵੀ ਸੁਣਾਇਆ ਜਾਂਦਾ ਨਾ, ਅਸੀਂ ਤੁਸੀਂ ਸਾਰੇ ਇੰਨੇ ਅਵੇਅਰ ਹੋਈਏ ਕਿ ਜਿਵੇਂ ਛਾਨਣੀ ਨਹੀਂ ਹੁੰਦੀ ਜਦੋਂ ਅਸੀਂ ਚਾਹ ਪੁਣਨੇ ਹਾਂ, ਉਹਦੇ ਵਿੱਚ ਫੋਕ ਰਹਿ ਜਾਂਦੀ ਹੈ ਤੇ ਚਾਹ ਥੱਲੇ ਚਲੀ ਜਾਂਦੀ ਹੈ। ਤੱਤ ਸਾਨੂੰ ਅਵੇਅਰ ਹੋਈਏ ਹੋਈਏ ਕਿ ਵੀ ਇਹ ਗੁਰਬਾਣੀ ਦੀ ਕਸਵੱਟੀ ਤੇ ਇਹ ਜਿਹੜੀ ਸਾਖੀ ਸਾਨੂੰ ਸੁਣਾਈ ਗਈ ਹੈ ਗੁਰਬਾਣੀ ਦੇ ਕਸ ਕਸਵੱਟੀ ਤੇ ਪੂਰੀ ਉਤਰਦੀ ਹੈ। ਜੇ ਤੇ ਪੂਰੀ ਉਤਰਦੀ ਹੈ ਫਿਰ ਤੇ ਉਹ ਇਤਿਹਾਸ ਹੈ। ਗੁਰੂ ਸਾਹਿਬ ਨੇ ਕੋਈ ਕਰਮ ਕਾਂਡ ਨਹੀਂ ਕੀਤਾ, ਕਿਸੇ ਨੂੰ ਤਵੀਤ ਧਾਗਾ ਨੀਲੀ ਪੀਲੀ ਛਾਪ ਰਿੰਗ ਧਾਗੇ ਨਹੀਂ ਦਿੱਤੇ ਕਿ ਜੀ ਜਾ ਜੀ ਤੇਰਾ ਜਨਮ ਸਫਲਾ ਹੋ ਜਾਏਗਾ ਜੀ, ਜਾ ਜੀ ਮੈਂ ਫੂਕ ਮਾਰਤੀ, ਜਾ ਜੀ ਮੈਂ ਤੈਨੂੰ ਸੇਬ ਦੇ ਦਿੱਤਾ, ਜਾ ਜੀ ਮੈਂ ਤੈਨੂੰ ਕੇਲਾ ਦੇ ਦਿੱਤਾ, ਜਾ ਜੀ ਮੈਂ ਤੈਨੂੰ ਇਹ ਅੰਮ ਪਾਣੀ ਨੂੰ ਪੂਜ ਕੇ ਦੇ ਦਿੱਤਾ ਜੀ, ਵਾਹ ਜੀ ਤੇਰੇ ਵਿਆਰੇ ਵਾਰੇ ਨਿਆਰੇ। ਨਹੀਂ, ਗੁਰੂ ਸਾਹਿਬ ਨੇ ਜੀਵਨ ਵਿੱਚ ਸੱਚਾਈ ਨੂੰ ਢਾਲਣੇ ਦੀ ਗੱਲ ਕੀਤੀ ਹੈ ਪੂਰੇ ਗੁਰੂ ਗ੍ਰੰਥ ਸਾਹਿਬ ਵਿੱਚ। ਕਿਤੇ ਕਰਾਮਾਤ ਦੀ ਗੱਲ ਨਹੀਂ ਹੈਗੀ ਕਿ ਵੀ ਨਾ ਜੀ ਬਸ ਤੂੰ ਤਾਂ ਬਸ ਜੀ ਇਹ ਸ਼ਬਦ ਨੂੰ ਜਿਵੇਂ ਆਮ ਤੌਰ 'ਤੇ ਜੀ ਇੱਕ ਸੌ ਅੱਠ ਵਾਰੀ ਪੜ੍ਹ ਲਿੱਤਾ ਪਰ ਉਹਨੂੰ ਜੀਵਨ ਵਿੱਚ ਨਹੀਂ ਉਤਾਰਿਆ। ਸੋ ਆਈਏ ਆਪਣੇ ਸ਼ਬਦ ਵਿੱਚ। ਇੱਥੇ ਗੁਰੂ ਸਾਹਿਬ ਕਹਿੰਦੇ, ਉੱਥੇ ਰਾਮਾਨੰਦ ਜੀ ਕਹਿ ਰਹੇ ਨੇ ਕਿ ਮੈਂ ਵੀ ਲੋਕਾਂ ਨੂੰ ਦੇਖ ਕੇ ਪੂਜਣ ਵਾਸਤੇ ਚੱਲਿਆ, ਪਰ ਲੇਕਿਨ ਮੇਰੇ ਪਰ ਮੇਰੇ ਗੁਰੂ ਨੇ ਮੇਰੇ ਅੰਤਰ ਆਤਮੇ, ਇਸ ਪੰਕਤੀ ਵਿੱਚ ਕਹਿੰਦੇ ਨੇ ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹੇ। ਕਹਿੰਦੇ ਪਰ ਹੁਣ ਮੈਨੂੰ ਉਹ ਪਰਮਾਤਮਾ ਜਿਸ ਨੂੰ ਮੈਂ ਮੰਦਰ ਵਿੱਚ ਸਮਝਦਾ ਸੀਗਾ, ਜਿਹਨੂੰ ਮੈਂ ਚਾਰ ਦੀਵਾਰੀ 'ਚ ਸਮਝਦਾ ਸੀਗਾ, ਜਿਹਨੂੰ ਮੈਂ ਇੱਕ ਸੀਮਤ ਜਗ੍ਹਾ 'ਤੇ ਸਮਝਦਾ ਸੀਗਾ, ਕਹਿੰਦੇ ਹੁਣ ਮੇਰੇ ਗੁਰੂ ਨੇ ਮੇਰੇ ਮਨ ਵਿੱਚ ਹੀ ਵਸਦਾ ਮੈਨੂੰ ਵਿਖਾ ਦਿੱਤਾ ਹੈ। ਫਿਰ ਅਗਲੀ ਪੰਕਤੀ ਵਿੱਚ ਕਹਿੰਦੇ ਨੇ ਜਹਾਂ ਜਾਈਏ ਤਹ ਜਲ ਪਖਾਨ। ਮੈਂ ਜਿੱਧਰ ਵੀ ਜਾਂਦਾ ਸੀ ਮੂਰਤੀਆਂ ਸੀਗੀਆਂ, ਤੀਰਥ ਸੀਗੇ, ਤੇ ਮੈਂ ਮਤਲਬ ਕਿ ਉਹਦੇ ਵਿੱਚ ਹੀ ਲੋਕੀ ਕਰਮ ਕਾਂਡ ਕਰੀ ਜਾਂਦੇ ਸੀਗੇ, ਉਹ ਉੱਥੇ ਤੱਕ ਸੀਮਤ ਸਕਦੇ ਸਮਝਦੇ ਸੀ ਨਾ, ਕਿਉਂਕਿ ਭਗਤ ਜੀ ਨੇ ਪਹਿਲੀ ਪੰਕਤੀ ਵਿੱਚ ਕਹਿ ਦਿੱਤਾ ਵੀ ਮੈਨੂੰ ਤੇ ਅੰਤਰ ਆਤਮੇ ਮਿਲ ਗਿਆ, ਮੈਨੂੰ ਤੇ ਹਿਰਦੇ ਰੂਪ ਘਰ ਵਿੱਚ ਹੀ ਉਹ ਪ੍ਰਮਾਤਮਾ ਮਿਲ ਗਿਆ। ਫਿਰ ਅਗਲੀ ਅਗਲੀ ਪੰਕਤੀ ਵਿੱਚ ਭਗਤ ਜੀ ਕਹਿ ਰਹੇ ਨੇ, ਤੂੰ ਪੂਰ ਰਹਿਓ ਹੈ ਸਭ ਸਮਾਨ, ਤੂੰ ਹਰ ਜਗ੍ਹਾ ਤੇ ਹਾਜ਼ਰ ਨਾਜ਼ਰ ਹੈ, ਤੂੰ ਇੱਕ ਰਸ ਵਿਆਪਕ ਹੈ, ਤੇਰੀ ਹਸਤੀ ਖੰਡ ਖੰਡ ਹੋਣ ਵਾਲੀ ਨਹੀਂ ਹੈ, ਤੂੰ ਸਦਾ ਰਹਿਣ ਵਾਲਾ ਹੈ, ਤੂੰ ਹਰ ਜਗ੍ਹਾ ਤੇ ਮੌਜੂਦ ਹੈ। ਪਰ ਮੈਨੂੰ ਅਹਿਸਾਸ ਵਿੱਚ ਨਹੀਂ ਸੀਗਾ, ਪਰ ਜਦ ਮੈਨੂੰ ਅਹਿਸਾਸ ਤਾਂ ਹੋਇਆ ਜਦੋਂ ਮੈਂ ਜਦੋਂ ਤੈਨੂੰ ਮੈਂ ਆਪਣੇ ਮਨ ਵਿੱਚ ਖੋਜਿਆ। ਫਿਰ ਅਗਲੀ ਪੰਕਤੀ ਵਿੱਚ ਕਹਿੰਦੇ ਨੇ, ਵੇਦ ਪੁਰਾਣ ਸਭ ਦੇਖੇ ਜੋਏ, ਊਹਾਂ ਤੋਂ ਜਾਈਏ ਜੋ ਈਹਾਂ ਨਾ ਹੋਏ। ਅਸੀਂ ਵੀ ਤੇ ਕਹਿੰਦੇ ਹਾਂ ਨਾ ਵੀ ਫਲਾਣੀ ਜਗ੍ਹਾ ਗਈ ਨਾ ਤੇ ਮੈਨੂੰ ਬੜੀ ਸ਼ਾਂਤੀ ਮਿਲੀ। ਨਹੀਂ, ਉਹ ਸ਼ਾਂਤੀ ਨਹੀਂ ਸੀਗੀ, ਉਹ ਟੈਂਪਰੇਰੀ ਤੁਹਾਡਾ ਥੋੜ੍ਹਾ ਜਿਹਾ ਮਨ ਨੂੰ ਇੱਕ ਮਤਲਬ ਕਿ ਕਈ ਵਾਰ ਅਸੀਂ ਕਿਤੇ ਦੇਖੋ, ਅਸੀਂ ਨਾ ਕਿਤੇ ਵੀ ਹਿਲ ਸਟੇਸ਼ਨ 'ਤੇ ਜਾਂ ਕਿਤੇ ਵੀ ਆਊਟਿੰਗ 'ਤੇ ਜਾਂਦੇ ਹਾਂ ਨਾ, ਤੇ ਅਸੀਂ ਨਾ ਇੱਕ ਦੋ ਦਿਨ ਨਾ ਅਸੀਂ ਉੱਥੇ ਇੰਜੋਏ ਕਰਦੇ ਹਾਂ, ਕਿਉਂਕਿ ਅਸੀਂ ਘਰ ਦੀ ਰੂਟੀਨ ਵਿੱਚੋਂ ਨਾ ਥੋੜ੍ਹਾ ਜਿਹਾ ਨਿਕਲਦੇ ਹਾਂ ਅਤੇ ਅਸੀਂ ਆਸ-ਪਾਸ ਕੁਦਰਤ ਦੇ ਕੁਦਰਤ ਨੂੰ ਮਾਣਦੇ ਹਾਂ। ਫਿਰ ਸਾਡੇ ਉੱਤੇ ਥੋੜ੍ਹੀ ਜਿਹੀ ਰਿਸਪੋਂਸੀਬਿਲਿਟੀ ਘੱਟ ਹੁੰਦੀ ਹੈ ਬੀਬੀਆਂ 'ਤੇ ਵੀ, ਸਵੇਰੇ ਉੱਠ ਕੇ ਬ੍ਰੇਕਫਾਸਟ ਨਹੀਂ ਬਣਾਉਣਾ ਜਾਂ ਬੱਚਿਆਂ ਨੂੰ ਛੁੱਟੀਆਂ ਵਿੱਚ ਗਿਆ ਬੱਚੇ ਨਾਲ ਹੈ, ਅਤੇ ਨਾ ਸਾਨੂੰ ਇੱਕ ਦੋ ਦਿਨ ਨਾ ਬਹੁਤ ਵਧੀਆ ਲੱਗਦਾ। ਅਤੇ ਨਾ ਤੁਸੀਂ ਕਦੇ ਵੀ ਨੋਟ ਕਰਿਓ, ਭਾਵੇਂ ਜਿੰਨੀ ਮਰਜ਼ੀ ਵਧੀਆ ਜੰਗਲ ਜਗ੍ਹਾ 'ਤੇ ਚਲੇ ਜਾਈਏ, ਸਾਨੂੰ ਨਾ ਦੋ ਕੁ ਦਿਨ ਬਹੁਤ ਵਧੀਆ ਲੱਗਦਾ। ਅਤੇ ਨਾ ਉਹ ਨਾ ਰਾਤੀ ਨਾ ਸਾਨੂੰ ਨਾ ਉਸ ਹੋਟਲ ਵਿੱਚ ਜਾਂ ਜਿਹੜੇ ਮਰਜ਼ੀ ਹੋਟਲ ਵਿੱਚ ਅਸੀਂ ਸੋਈਏ, ਰਾਤੀ ਨਾ ਇੱਕ ਦੋ ਵਾਰ ਅਸੀਂ ਡਿਸਟਰਬ ਬਹੁਤ ਹੋਵਾਂਗੇ, ਫਿਰ ਸੌਣ ਵਿੱਚ ਸਾਨੂੰ ਡਿਸਟਰਬੈਂਸ ਹੀ ਆਉਂਦੀ, ਇੱਕ ਦੋ ਵਾਰ ਅਸੀਂ ਮਤਲਬ ਕਿ ਜਾਗਦੇ ਹਾਂ, ਸਾਡੀ ਜਾਗ ਖੁੱਲ੍ਹਦੀ ਹੈ, ਨੀਂਦ ਉਚਾਟ ਜਿਹੀ ਹੁੰਦੀ ਹੈ। ਅਤੇ ਨਾ ਦੋ ਕੁ ਦਿਨ ਬਾਅਦ ਨਾ ਅਸੀਂ ਆਪਣੇ ਘਰ ਨੂੰ ਮਿਸ ਕਰਨ ਲੱਗ ਜਾਂਦੇ ਹਾਂ। ਅਸੀਂ ਫਿਰ ਘਰ ਆ ਕੇ ਪਤਾ ਕੀ ਕਹਿੰਦੇ ਹਾਂ, ਸ਼ੁਕਰ ਹੈ ਘਰ ਆਏ। ਫਿਰ ਨਾ ਸਾਨੂੰ ਸਿੰਪਲ ਜਿਹਾ ਖਾਣਾ, ਦਾਲ ਚਾਵਲ ਫੁਲਕਾ।
ਜੋ ਸੁਖ ਚੱਜ।
ਫਿਰ ਅਸੀਂ ਆਮ ਤੌਰ 'ਤੇ ਇੱਕ ਇਹ ਵੀ ਪੰਕਤੀ ਕਹਿੰਦੇ, ਜੋ ਸੁੱਖ ਛੱਜੂ ਦੇ ਚੁਬਾਰੇ ਨਾ ਅਲਖ ਨਾ ਬੁਖਾਰੇ। ਭਾਵੇਂ ਅਸੀਂ ਫਾਈਵ ਸਟਾਰ ਹੋਟਲ ਵਿੱਚ ਰਹੇ ਹਾਂ, ਭਾਵੇਂ ਅਸੀਂ ਇੱਕ ਡੇਢ ਲੱਖ ਰੁਪਇਆ ਵੀ ਜਾਣ ਆਉਣ 'ਤੇ ਅਸੀਂ ਪੂਰਾ ਖਰਚ ਕਰ ਦਿੱਤਾ, ਪਰ ਨਾ ਅਸੀਂ ਫਿਰ ਦੋ ਤਿੰਨ ਦਿਨ ਬਾਅਦ ਅਸੀਂ ਕਹਿੰਦੇ ਨਹੀਂ ਯਾਰ ਘਰ ਚੱਲੀਏ, ਘਰ ਬੜਾ ਰਿਲੈਕਸ ਜਿਹਾ ਰਹਿੰਦਾ ਬੰਦਾ। ਅਤੇ ਇੱਕ ਦੋ ਦਿਨ ਦੀ ਨਾ ਇੱਕ ਮਤਲਬ ਕਿ ਇੱਕ ਚੇਂਜ ਜਿਹਾ ਹੋ ਜਾਂਦਾ ਵਾ ਵੀ ਮਤਲਬ ਕਿ ਮਨ ਤੇ। ਪਰ ਟਿਕਾਵ ਕਿੱਥੇ ਆਉਂਦਾ? ਆਪਣੇ ਘਰ ਆ ਕੇ। ਪਰ ਗੁਰੂ ਸਾਹਿਬ ਨਾ ਸਾਨੂੰ ਹਿਰਦੇ ਰੂਪੀ ਘਰ ਦੀ ਗੱਲ ਕਰਦੇ, ਨਿਜ ਘਰ ਨਿਜ ਘਰ ਮੈਲ ਪਾਓ ਸੁਖ ਸਹਿਜੇ, ਬਹੁਰ ਨਾ ਹੋਏਗੋ ਫੇਰਾ। ਸੁਹੇਲਾ ਸਾਹਿਬ ਦੀ ਬਾਣੀ ਵਿੱਚ ਕਹਿੰਦੇ ਤੇਰੇ ਅੰਤਰ ਆਤਮੇ ਹੀ ਪਰਮਾਤਮਾ ਹੈ। ਜਦੋਂ ਤੂੰ ਨਿਜ ਘਰ ਵਿੱਚ ਚਲੇ ਜਾਏਗਾ, ਤੂੰ ਜਦੋਂ ਅੰਤਰ ਆਤਮੇ ਚਲੇ, ਦੇਖੋ ਤੁਸੀਂ ਤੁਸੀਂ ਅਸੀਂ ਸਾਰੇ ਸਾਰੇ ਗੁਰਬਾਣੀ ਪੜ੍ਹਨੇ ਵਾਲੇ ਅਭਿਆਸੀ ਹਾਂ। ਫਿਰ ਜਦੋਂ ਤੁਸੀਂ ਅੰਤਰ ਆਤਮੇ ਸਾਰੇ ਚਲੇ ਜਾਓਗੇ, ਅਸੀਂ ਸਾਰੇ ਮਤਲਬ ਕਿ ਚਲੇ ਜਾਵਾਂਗੇ, ਜਦੋਂ ਅਸੀਂ ਆਪਣੀ ਖੋਜ ਕਰਾਂਗੇ, ਆਪਣੇ ਆਪ ਨੂੰ ਪੜਚੋਲ ਕਰਾਂਗੇ, ਆਪਣੇ ਮਨ ਨੂੰ ਖੋਜਾਂਗੇ। ਦਿਲ ਮੇ ਖੋਜ ਦਿਲੇ ਦਿਲ ਖੋਜੋ ਇਹੀ ਠੌਰ ਮੁਕਾਮਾ, ਬੰਦੇ ਖੋਜ ਦਿਲ ਹਰ ਰੋਜ਼ ਨਾ ਫਿਰ ਪਰੇਸ਼ਾਨੀ ਮਾਹੇ।
ਅਸੀਂ ਪਰੇਸ਼ਾਨੀਆਂ ਆਪਣਿਆਂ ਹੀ ਕਰਮਾਂ ਕਰਕੇ, ਆਪਣੇ ਹੀ ਅਵਗੁਣਾਂ ਕਰਕੇ ਹੁੰਦੇ ਹਾਂ। ਫਿਰ ਜਦੋਂ ਅਸੀਂ ਅਵਗੁਣਾਂ 'ਤੇ ਵਰਕ ਕਰਨ ਲੱਗ ਜਾਂਗੇ, ਮਤਲਬ ਕਿ ਵਿਕਾਰਾਂ 'ਤੇ ਵਰਕ ਕਰਨ ਲੱਗ ਜਾਂਗੇ ਵੀ ਇਹ ਚੀਜ਼ਾਂ ਨਹੀਂ ਕਰਨੀਆਂ, ਫਿਰ ਅਸੀਂ ਨਿਜ ਘਰ ਵਿੱਚ ਜਾਂਦੇ ਹਾਂ ਅਤੇ ਫਿਰ ਸਾਨੂੰ ਫਿਰ ਕਹਿੰਦੇ ਨੇ ਨਿਜ ਘਰ ਮਹਿਲ ਪਾਓ ਸੁੱਖ ਸਹਿਜੇ, ਸੁੱਖ ਅਤੇ ਸਹਿਜ ਇਕੱਠਾ, ਆਨੰਦ, ਸੁੱਖ, ਵਿਲਾ ਵਿਗਾਸ, ਇਹ ਗੁਰੂ ਸਾਹਿਬ ਨੇ ਨਾ ਇਕੱਠੇ, ਕਦੀ ਨੋਟ ਕਰੋ, ਇਕੱਠੀਆਂ ਚੀਜ਼ਾਂ ਸਾਨੂੰ ਦਿੱਤੀਆਂ ਵੀ ਤੇਰੇ ਅੰਦਰ ਇਕੱਠੇ ਹੀ ਪ੍ਰਗਟ ਹੋਣਗੇ, ਤੇਰੇ ਇਕੱਠੇ ਹੀ ਅੰਦਰ ਆਉਣਗੇ। ਫਿਰ ਉਹ ਕਹਿੰਦੇ ਨੇ ਮੈਂ ਵੇਦ ਤੇ ਪੁਰਾਣ ਸਭ ਖੋਜ ਕੇ ਦੇਖੇ, ਧਰਮ ਪੁਸਤਕਾਂ ਨੂੰ ਖੋਜ ਕੇ ਵੇਖਿਆ, ਤੇ ਉਹ ਉਹ ਤੇ ਦੱਸ ਰਹੇ ਸੀਗੇ ਵੀ ਤੀਰਥ ਇਸ਼ਨਾਨਾਂ 'ਤੇ, ਤੀਰਥ ਜਗ੍ਹਾ 'ਤੇ ਹੈ, ਕਿਸੇ ਮੰਦਰ 'ਤੇ ਹੈ, ਕਿਸੇ ਚਾਰ ਦੁਆਰੀ 'ਚ ਬੰਦ ਹੈ। ਫਿਰ ਉੱਥੇ ਭਗਤ ਰਾਮਾਨੰਦ ਜੀ ਕਹਿੰਦੇ ਨੇ ਊਹਾਂ ਤੋਂ ਜਾਈਏ ਜੋ ਈਹਾਂ ਨਾ ਹੋਏ, ਮੈਂ ਤੀਰਥਾਂ ਤੇ ਮੰਦਰ ਵਿੱਚ ਤਦੋਂ ਹੀ ਜਾਣੇ ਦੀ ਲੋੜ ਸਮਝਾਂ ਕਿ ਜੇ ਪਰਮਾਤਮਾ ਮੇਰੇ ਹਿਰਦੇ ਰੂਪ ਵਿੱਚ ਨਹੀਂ ਵਸਿਆ। ਫਿਰ ਕਹਿੰਦੇ ਨੇ ਸਤਿਗੁਰ ਮੈਂ ਬਲਿਹਾਰੀ ਤੋਰ, ਹੇ ਸਤਿਗੁਰੂ ਮੈਂ ਤੇਰੇ ਕੋਲ ਸਦਕੇ ਜਾਨਾ ਵਾਂ, ਮੈਂ ਤੇਰੇ ਕੋਲੋਂ ਬਲਿਹਾਰੀ ਜਾਣਾ। ਬਲਿਹਾਰੀ ਦਾ ਮਤਲਬ ਇੱਕ ਹੋਰ ਵੀ ਹੁੰਦਾ, ਬਲ ਹਾਰ ਜਾਣਾ ਸੱਚੇ ਦੇ ਅੱਗੇ। ਜਿਵੇਂ ਅਸੀਂ ਗੁਰੂ ਸਾਹਿਬ ਕੋਲੋਂ ਜਾਂਦੇ ਹਾਂ ਨਾ, ਅਸੀਂ ਮਤਲਬ ਕਿ ਜਦੋਂ ਮੱਥਾ ਟੇਕਦੇ ਨਾ, ਅਸੀਂ ਮੱਥਾ ਟੇਕਦੇ, ਅਸੀਂ ਸਾਡੇ ਅੰਦਰ ਨਾ ਸਾਰਿਆਂ ਦੇ ਅੰਦਰ ਇਹ ਅਰਦਾਸ ਹੋਣੀ ਚਾਹੀਏ, ਗੁਰੂ ਸਾਹਿਬ ਇਹ ਜਿਹੜੀ ਸਿਰ ਵਿੱਚ ਹੁਣ ਮੱਤ ਚੱਲ ਰਹੀ ਹੈ ਨਾ, ਇਹ ਮੇਰੀ ਮੈਂ ਦੀ ਚੱਲ ਰਹੀ ਹੈ, ਮੇਰੀ ਹਉਮੈ ਦੀ ਚੱਲ ਰਹੀ ਹੈ, ਗੁਰੂ ਸਾਹਿਬ ਕਿਰਪਾ ਕਰੋ ਇਹ ਮੱਤ ਨਾ ਤੁਹਾਡੇ ਅਨੁਸਾਰ ਹੀ ਹੋ ਜਾਏ। ਮੈਂ ਮੇਰੇ ਅੰਦਰ ਜਿਹੜਾ ਬਲ ਹੈ ਨਾ ਉਹ ਕੂੜ ਦਾ ਹੈ, ਅੱਜ ਤੋਂ ਬਾਅਦ ਮੈਂ ਉਹ ਬਲ ਨੂੰ ਹਾਰ ਕੇ ਤੇਰਾ ਬਲ ਲੈਣਾ ਚਾਹੁੰਦੀ ਹਾਂ। ਫਿਰ ਕਹਿੰਦੇ ਨੇ ਬਲ ਛੁਟਕਿਓ ਬੰਧਨ ਪਰੇ, ਕਿਉਂਕਿ ਜਦੋਂ ਮੈਂ ਗੁਰੂ ਦਾ ਬਲ ਛੱਡ ਦਿੱਤਾ, ਗੁਰੂ ਦੀ ਸਿੱਖਿਆ ਛੱਡਤੀ, ਫਿਰ ਕੀ ਹੋ ਗਿਆ, ਬੰਧਨਾਂ ਵਿੱਚ ਪੈ ਗਿਆ। ਬਲ ਛੁਟਕਿਓ ਬੰਧਨ ਪਰੇ। ਫਿਰ ਕਹਿੰਦੇ ਨੇ ਸਭ ਕੁਛ ਹੋਤ ਉਪਾਏ, ਪਰ ਇਹਦਾ ਉਪਾਅ ਵੀ ਹੈਗਾ ਵੇ। ਇਹ ਨੌਵੇਂ ਮਹੱਲੇ ਦੇ ਸ਼ਲੋਕਾਂ 'ਚ ਲਾਸਟ ਵਿੱਚ ਸ਼ਲੋਕ ਆਉਂਦਾ ਵੇ। ਇੱਥੇ ਵੀ ਗੁਰੂ ਸਾਹਿਬ, ਇੱਥੇ ਵੀ ਰਾਮਾਨੰਦ ਜੀ ਕਹਿੰਦੇ ਨੇ ਸਤਿਗੁਰ ਮੈਂ ਬਲਿਹਾਰੀ ਤੋਰ, ਮੈਂ ਤੇਰੇ ਅੱਗੇ ਆਪਣਾ ਬਲ ਹਾਰਤਾ, ਮੈਂ ਤੇਰੇ ਤੋਂ ਸਦਕੇ ਜਾਨਾ, ਜਿਨ ਸਕਲ ਬਿਕਲ ਬ੍ਰਹਮ ਕਾਟੇ ਮੋਰ। ਕਹਿੰਦੇ ਜਿੰਨੇ ਮੇਰੇ ਸਾਰੇ ਭੁਲੇਖੇ, ਸਾਰੇ ਭਰਮ ਕੱਟ ਦਿੱਤੇ। ਦੇਖੋ ਜਿਹੜੇ ਭਰਮ ਹੈ ਨਾ, ਭਰਮ ਕਰਕੇ ਹੀ ਡਰ ਹੈ। ਹੁਣ ਨਾ ਅਸੀਂ ਕੋਈ ਵੀ ਚੀਜ਼ ਸਾਨੂੰ ਦੁਨਿਆਵੀ ਮਿਲੀ ਹੋਵੇ ਨਾ, ਸਾਨੂੰ ਨਾ ਅਸੀਂ ਉਹਨੂੰ ਨਾ ਡਰ ਦੇ ਹੇਤ ਵਰਤਦੇ ਹਾਂ। ਮੇਰੇ ਕੋਲੋਂ ਪੁੱਤਰ ਹੈ, ਮੇਰੇ ਕੋਲੋਂ ਧੀ ਹੈ, ਇਹਨੂੰ ਕੁਛ ਨਾ ਹੋ ਜੇ, ਮੇਰੇ ਘਰ ਵਾਲੇ ਨੂੰ ਨਾ ਕੁਛ ਹੋ ਜੇ, ਘਰ ਵਾਲਾ ਸੋਚੇ ਮੇਰੀ ਪਤਨੀ ਨੂੰ ਨਾ ਕੁਛ ਹੋ ਜੇ, ਜੇ ਪਿਆਰ ਹੈ, ਜੇ ਪਿਆਰ ਨਹੀਂ ਹੈ ਫਿਰ ਨਹੀਂ ਹੋਏਗਾ। ਤੇ ਪਤੀ ਕਹੇਗਾ ਮੇਰੀ ਪਤਨੀ ਨੂੰ ਨਾ ਕੁਛ ਹੋ ਜੇ, ਪਤਨੀ ਕਹੇਗੀ ਮੇਰੇ ਪਤੀ ਨੂੰ। ਅਸੀਂ ਨਾ ਹਰ ਚੀਜ਼ ਨਾ ਡਰ ਦੇ ਹੇਤ ਮਤਲਬ ਕਿ ਹੇਠਾਂ ਵਰਤਦੇ ਹਾਂ ਉਹਨੂੰ। ਪਰ ਜਦੋਂ ਅਸੀਂ ਗੁਰੂ ਸਾਹਿਬ ਦੀ ਸਿੱਖਿਆ ਲੈ ਲਾਂਗੇ, ਫਿਰ ਨਾ ਸਾਡੇ ਅੰਦਰੋਂ ਉਹ ਡਰ ਨਿਕਲ ਜਾਏਗਾ। ਕਿਉਂਕਿ ਤੁਸੀਂ ਦੇਖੋ ਜਿੰਨੀਆਂ ਮਤਲਬ ਕਿ ਸ਼ਹੀਦੀਆਂ ਸਾਡੇ ਸਿੱਖ ਧਰਮ ਵਿੱਚ ਹੋਈਆਂ ਨੇ, ਉਹ ਤੁਸੀਂ ਦੇਖੋ ਵੀ ਉਹਨਾਂ ਦਾ ਜਿਗਰਾ, ਉਹਨਾਂ ਦਾ ਸਿਦਕ, ਉਹਨਾਂ ਦਾ ਸਬਰ, ਉਹਨਾਂ ਦਾ ਸੰਤੋਖ ਕਿਸ ਲੈਵਲ 'ਤੇ ਹੋਏਗਾ।
ਕਿ ਵੀ ਜਦੋਂ ਮੰਨੂ ਮੰਨੂ ਮੀਰ ਮੰਨੂ ਦੀ ਜੇਲ੍ਹ ਵਿੱਚ ਲਾਹੌਰ ਵਿੱਚ ਮਾਵਾਂ ਦੇ ਦੁੱਧ ਚੁੰਗਦੇ ਬੱਚਿਆਂ ਦੇ ਵੀ ਟੋਟੇ ਕਰਕੇ ਉਹਨਾਂ ਦੇ ਗਲਿਆਂ ਵਿੱਚ ਹਾਰ ਪਾ ਦਿੱਤੇ, ਉਹਨਾਂ 'ਚ ਕਿੰਨਾ ਸਿਦਕ ਹੋਏਗਾ।
ਮੰਨੂ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ।
ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜੋ ਜੋ ਮੰਨੂ ਵੱਢਦਾ ਅਸੀਂ ਦੂਣ ਸੁਹਾਏ ਹੋਏ। ਤੇ ਸੋ ਗੱਲ ਹੈ ਕਿ ਸਾਡੇ ਕੋਲੋਂ ਕਿੰਨਾ ਪਿਆਰਾ, ਸਾਡੇ ਕੋਲੋਂ ਸਾਡਾ ਪਿਛੋਕੜ, ਸਾਡਾ ਮਤਲਬ ਕਿ ਮਾਨਮੱਤਾ ਇਤਿਹਾਸ ਹੈ ਸਾਡੇ ਕੋਲੋਂ। ਅਸੀਂ ਮਤਲਬ ਕਿ ਕਿਵੇਂ ਉਹੀਓ ਤਾਂ ਸਾਨੂੰ ਜੀਵਨ ਸਾਨੂੰ ਗੁਰੂ ਸਾਹਿਬ ਦੇਣਾ ਚਾਹੁੰਦੇ, ਸਿਦਕ, ਸਬਰ, ਸੰਤੋਖ। ਪਰ ਅਸੀਂ ਹਰ ਚੀਜ਼ ਨਾ ਡਰ ਦੇ ਹੇਠ ਯੂਜ਼ ਕਰਦੇ ਹਾਂ, ਹਾਏ ਮੇਰਾ ਬਿਜ਼ਨਸ ਨਾ ਚਲੇ ਜਾਏ, ਹਾਏ ਮੇਰੇ ਬੱਚੇ ਨੂੰ ਨਾ ਕੁਛ ਹੋ ਜਾਏ। ਸੋ ਗੱਲ ਹੈ ਕਿ ਫਿਰ ਇੱਥੇ ਵੀ ਭਗਤ ਜੀ ਕਹਿੰਦੇ ਨੇ ਵੀ ਮੈਂ ਤਾਂ ਜਿਨ ਸਕਲ ਬਿਕਲ ਭ੍ਰਮ ਕਾਟੇ ਮੋਰ, ਜਿਸ ਨੇ ਮੇਰੇ ਸਾਰੇ ਭੁਲੇਖੇ ਦੂਰ ਕਰਤੇ, ਸਾਰਾ ਭਰਮ ਦੂਰ ਕਰਤਾ। ਰਾਮਾਨੰਦ ਸੁਆਮੀ ਰਮਤ ਬ੍ਰਹਮ, ਗੁਰ ਕਾ ਸ਼ਬਦ ਕਾਟੇ ਕੋਟ ਕਰਮ। ਕਹਿੰਦੇ ਨੇ ਰਾਮਾਨੰਦ ਦਾ ਮਾਲਕ ਪ੍ਰਭੂ ਹਰ ਥਾਂ ਮੌਜੂਦ ਹੈ ਤੇ ਮੈਂ ਗੁਰੂ ਮੈਂ ਗੁਰੂ ਦੀ ਰਾਹੀਂ, ਸੱਚੇ ਗਿਆਨ ਦੀ ਰਾਹੀਂ, ਗੁਰੂ ਦੇ ਸ਼ਬਦ ਗੁਰੂ ਦੇ ਸ਼ਬਦ ਗੁਰੂ ਦੇ ਉਪਦੇਸ਼ ਦੇ ਰਾਹੀਂ, ਗੁਰੂ ਦਾ ਗੁਰੂ ਦੇ ਸ਼ਬਦ ਗੁਰੂ ਦੇ ਸ਼ਬਦ ਨੇ ਕੀ ਕੀਤਾ ਜੀ, ਕਰੋੜਾਂ ਮੇਰੇ ਮੰਦੇ ਕਰਮਾਂ ਦਾ ਨਾਸ਼ ਕਰ ਦਿੱਤਾ। ਅਵਗੁਣ ਛੋੜ ਗੁਣਾ ਕੋ ਧਾਵੋ। ਬਸ ਇਹੀਓ ਸਾਡਾ ਸਾਰਿਆਂ ਦਾ ਹੀ ਮਕਸਦ ਹੀ ਇੱਕੋ ਹੈ ਕਿ ਗੁਰੂ ਦੇ ਸ਼ਬਦ ਨੂੰ ਗ੍ਰਹਿਣ ਕਰਕੇ ਆਪਣੇ ਅਵਗੁਣਾਂ ਨੂੰ, ਭਰਮ ਨੂੰ, ਵਿਕਾਰਾਂ ਨੂੰ ਕੱਟਣਾ। ਗੁਣ ਕਹਿ ਗੁਣੀ ਸਮਾਵਣਿਆ, ਗੁਣਾਂ ਨੂੰ ਧਾਰਨ ਕਰਕੇ ਤੇ ਗੁਣਾਂ ਵਿੱਚ ਹੀ ਸਮਾ ਜਾਣਾ। ਜਿਹੜੇ ਅਸੀਂ ਸਵੇਰੇ ਬਾਣੀ ਪੜ੍ਹਦੇ ਹਾਂ, ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ। ਜਿਹੜਾ ਜਿਨ੍ਹਾਂ ਕੋਲੋਂ ਗੁਣ ਨਹੀਂ ਹੈ, ਗੁਰੂ ਸਾਹਿਬ ਉਹਨਾਂ ਨੂੰ ਹੀ ਗੁਣਾਂ ਨਾਲ ਭਰਪੂਰ ਕਰ ਦਿੰਦੇ ਨੇ, ਤੇ ਜਿਨ੍ਹਾਂ ਕੋਲੋਂ ਗੁਣ ਹੈਗੇ ਨੇ ਉਹਨਾਂ ਨੂੰ ਹੋਰ ਗੁਣ ਦੇ ਦਿੰਦੇ ਨੇ, ਕਿਉਂਕਿ ਉਹ ਬੇਅੰਤ ਹੈ। ਸੋ ਸ਼ਬਦ ਪੜ੍ਹਦਿਆਂ ਬੇਅੰਤ ਭੁੱਲਾਂ ਹੋ ਗਈਆਂ ਹੋਣਗੀਆਂ ਜੀ। ਗੁਰੂ ਸਾਹਿਬ ਤੇ ਆਪ ਸੁਣਨੇ ਵਾਲੇ ਸਾਰੇ ਮਾਫੀ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।